ਇਦਰ ਐਕਸਾਈਜ਼ ਮਾਮਲੇ ਦੇ ਵਿੱਚ ਇੱਕ ਐਕਟ ਦੇ ਤਹਿਤ ਪਰਚਾ ਹੋ ਗਿਆ ਇੱਕ ਭ੍ਰਿਸ਼ਟਾਚਾਰੀ ਵਾਲਾ ਮਾਮਲਾ ਹੁਣੇ ਛੇਤੀ ਖੁਲਾਸਾ ਖੁਲਾਸੀ ਤਾਂ ਨਹੀਂ ਹੁੰਦੀ ਤੇ ਵੀ ਇਹ ਭ੍ਰਿਸ਼ਟਾਚਾਰ ਦਾ ਮਾਮਲਾ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਮਨੀ ਲਾਂਡਰਿੰਗ ਦਾ ਮਾਮਲਾ ਹੈ ਨਾ ਐਕਸਾਈਜ਼ ਵਾਲਾ ਮਾਮਲਾ ਇਹ ਸਾਰੇ ਮਾਮਲਿਆਂ ਦੇ ਵਿੱਚ ਕਟੜ ਇਮਾਨਦਾਰ ਧਿਰ ਦੀ ਚੁੱਪ ਸਭ ਨੂੰ ਖਤ ਰਹੀ ਹੈ ਤੇ ਜੇਕਰ ਤੁਸੀਂ ਸੱਚ ਕੋਈ ਕਟੜ ਇਮਾਨਦਾਰੋਂ ਫਿਰ ਤੁਸੀਂ ਇਹ ਕਿਉਂ ਨਹੀਂ ਪਰਚੋਰ ਕਰ ਸਕੇ ਫਿਰ ਜੇ ਤਾਂ ਇਹ ਸਿਆਸਤ ਤੋਂ ਪ੍ਰੇਰਿਤ ਹੈ ਸੀਬੀਆਈ ਦੀ ਕਾਰਵਾਈ ਫਿਰ ਭੁੱਲਰ ਦੇ ਅੱਖ ਚਾ ਕੇ ਬੋਲੇ ਸਰਕਾਰ ਕਿ ਭੁੱਲਰ ਨਾਮ ਦਾ ਧੋਖਾ ਹੋ ਗਿਆ ਧੱਕਾ ਹੋ ਗਿਆ ਅਮਰੀਕਾ ਤੋਂ ਮੁੜ ਕੇ ਰਿਪੋਰਟ ਤੇ ਕੈਨੇਡਾ ਤੋਂ ਦੇਸ਼ ਨਿਕਾਲੇ ਦੇ ਨੁਕਤੇ ਇਹ ਬਿਨਾ ਦਸਤਾਵੇਜ਼ ਵਾਲੇ ਨੇ ਕੱਚੇ ਨੇ ਗੈਰ ਕਾਨੂੰਨੀ ਤੌਰ ਤੇ ਆਏ ਨੇ ਹੈਨਾ ਵੀਜ਼ਾ ਖਤਮ ਹੋਣ ਤੋਂ ਬਾਅਦ ਲੁੱਕ ਕੇ ਰਹਿ ਰਹੇ ਨੇ ਹੈਨਾ ਟੂਰਿਸਟ ਵੀ ਜਾਂਦੇ ਆਏ ਉੱਥੇ ਹੀ ਲੁੱਕ ਛਿਪ ਕੇ ਕੰਮ ਕਰਨ ਲੱਗ ਪਏ ਗਾਇਬ ਹੋ ਗਏ ਉਹਨਾਂ ਸਾਰਿਆਂ ਦੀ ਫੜੋ ਫੜੀ ਦਾ ਦੌਰ ਵੀ ਸ਼ੁਰੂ ਹੋ ਗਿਆ ਫਿਰ ਉਹਨਾਂ ਨੂੰ ਡਿਸ਼ਨ ਕਰਦੇ ਨੋਟਿਸ ਵੀ ਦਿੱਤੇ ਜਾ ਰਹੇ ਨੇ ਅਤਲ ਡਰਾਈਵਰ ਨੂੰ ਡਰਾਈਵਰ ਦੀ ਗਲਤੀ ਦੇ ਨਾਲ ਨਹੀਂ ਦੇਖਿਆ ਜਾਂਦਾ ਉੱਥੇ ਇਹ ਕਿਹੜੇ ਜ਼ੋਨ ਚੋਂ ਆਉਂਦਾ ਹੈ ਕਿਹੜੇ ਲੋਕਾਂ ਚੋਂ ਆਉਂਦਾ ਹੈ ਕਿਹੜੇ ਭਾਈਚਾਰੇ ਚੋਂ ਆਉਂਦਾ ਹੈ ਕਿਹੜੇ ਮੁਲਕ ਚੋਂ ਆਉਂਦਾ ਹੈ ਕਿਹੜਾ ਤਰੀਕਾ ਕਰ ਫਿਰ ਉਹ ਸਾਰਾ ਇਦਾਦੇਸ਼ ਆ ਜਾਂਦਾ ਹੁਣ ਇਹੀ ਹੋ ਰਿਹਾ ਬਕਾਇਦ ਤੌਰ ਤੇ ਇੱਕ ਸੰਗੀ ਆਡਿਟ ਹੋਇਆ ਅਮਰੀਕਾ ਦੇ ਵਿੱਚ ਉਸ ਆਡਿਟ ਚ ਖੁਲਾਸਾ ਹੋਇਆ ਕਿ ਡਰਾਈਵਰਾਂ ਨੂੰ ਜਿਹੜੇ ਲਾਇਸੈਂਸ ਜਾਰੀ ਹੋ ਰਹੇ ਨੇ ਉਹਦੇ ਵਿੱਚ ਬਹੁਤ ਬੇਈਮਾਨੀ ਹੈ ਆਪਣੀ ਹੁਣ ਇਹ ਉੱਥੇ ਦੀ ਨਲਾਇਕੀ ਦਾ ਸਿਸਟਮ ਦੀ ਨਲਾਇਕੀ ਦਾ ਇੱਕ ਪਹਿਲੂ ਹੈ ਤੇ ਸਾਡੇ ਵਾਲੇ ਜੁਗਾੜ ਲਾਉਣ ਦੇ ਵਿੱਚ ਮਾਰਨੇ ਤੇ ਰੋਜ਼ਗਾਰ ਲੈਣ ਦੇ ਲਈ ਕੁਝ ਵੀ ਕਰਦੇ ਨੇ ਹਰਚੰਦ ਸਿੰਘ ਪੁੱਲਰ ਦੀਆਂ ਨਵੀਆਂ-ਨਵੀਆਂ ਪਰਤਾਂ ਖੁੱਲ ਰਹੀਆਂ ਨੇ। ਦੇਸੀ ਤੋਂ ਲੈ ਕੇ ਵਿਦੇਸ਼ੀ ਤੱਕ ਦੀ ਜਾਇਦਾਦ ਦੇ ਖੁਲਾਸੇ ਹੋਣ ਲੱਗੇ ਨੇ। ਮੈਂ ਪਹਿਲਾਂ ਵੀ ਇਸ ਪ੍ਰੋਗਰਾਮ ਦੇ ਮਾధ్యਮ ਰਾਹੀਂ ਦੱਸਿਆ ਸੀਗਾ ਕਿ ਸੀਬੀਆਈ ਦੇ ਦਸਤਾਵੇਜ਼ਾਂ ਦੇ ਵਿੱਚ ਇਹ ਗੱਲ شمار ਹੋ ਗਈ ਆ ਕਿ ਨੀਆਈ ਕੀ ਹਰਚੰਦ ਸਿੰਘ ਪੁੱਲਰ ਕੋਲੋਂ ਜੋ ਕੁਝ ਲੱਭਿਆ, ਜੋ ਕੁਝ ਪੜਤਾਲ ਹੋਈ ਆ ਉਹਦੇ ਵਿੱਚ ਕੁਝ ਵਿਦੇਸ਼ੀ ਫਲੈਟ ਜਿੱਚ ਕੈਨੇਡਾ ਤੇ ਦੁਬਈ ਦਾ ਜ਼ਿਕਰ ਆਪਾਂ ਕੀਤਾ ਸੀ। ਹੁਣ ਉਹ ਤੱਥ ਖੁੱਲ ਕੇ ਸਾਹਮਣੇ ਆ ਗਏ। ਕਹਿੰਦੇ ਜੀ ਕੈਨੇਡਾ ਦੇ ਵਿੱਚ 3 ਤੇ ਦੁਬਈ ਦੇ ਵਿੱਚ 2 ਫਲੈਟ ਤੇ ਇਸੇ ਤਰ੍ਹਾਂ ਲੁਧਿਆਣਾ ਖੇਤਰ ਦੇ ਵਿੱਚ 2 ਫਾਰਮ ਹਾਊਸ ਜਦੋਂ ਕਿ ਲੁਧਿਆਣਾ ਲੁਧਿਆਣਾ 'ਚ 20 ਦੁਕਾਨਾਂ ਸ਼ੋਅਰੂਮ ਤੇ ਤਾਂ ਜੇ ਸ਼ੁਰੂਆਤੀ ਨੇ ਖਲਾਸੀ ਕਹਿੰਦੇ ਹੋਰ ਵਧਣਗੇ ਇਹਦੇ ਨਾਲ ਨਾਲ ਕਹਿੰਦੇ ਜੀ ਪਰਿਵਾਰ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ ਪਰਿਵਾਰ ਤੇ ਸਕੰਜਾ ਕੱਸਿਆ ਜਾ ਰਿਹਾ ਕਿਉਂਕਿ ਬਹੁਤ ਕੁਝ ਪਰਿਵਾਰਕ ਜੀਹਾਂ ਦੇ ਨਾਮ ਦੇ ਉੱਤੇ ਹੈ ਉਹ ਤਾਂ ਗਾਂ ਫਿਰ ਹੋਰ ਕਿ ਕਿਹਦੇ ਨਾਂ ਤੇ ਬੇਨਾਮੀ ਜਿਹਨੂੰ ਕਹਿੰਦੇ ਆ ਕਿ ਬੇਨਾਮੀ ਜਾਇਦਾਦ ਬੇਨਾਮੇ ਕਾਰੋਬਾਰ ਬੇਨਾਮੇ ਕੰਮ ਹੈਨਾ ਬੇਨਾਮਾ ਪੈਸਾ ਬੇਨਾਮੇ ਲੋਕਰ ਇਹ ਸਾਰਾ ਕੁਝ ਕਿਹਦੇ ਕਿਹਦੇ ਨਾਂ ਤੇ ਕਹਿੰਦੇ ਇਹਦੀ ਵੀ ਸੂਚੀਆਂ ਤਿਆਰ ਹੋ ਰਹੀਆਂ ਹਰਜਨ ਸਿੰਘ ਭੁੱਲਰ ਦੀ ਮੁਸ਼ਕਲ ਤਾਂ ਵਧੀ ਹੈ ਉਹਦੇ ਪਰਿਵਾਰ ਦੀ ਮੁਸ਼ਕਲ ਵਧੀ ਹੈ ਤੇ ਇਹਦੇ ਵਿੱਚ ਇਹ ਜਿਹੜੇ ਦੇਸੀ ਵਿਦੇਸੀ ਜਾਇਦਾਦ ਦੇ ਖੁਲਾਸੇ ਹੋ ਰਹੇ ਨੇ ਇਹਦੇ ਨਾਲ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਉਹਨਾਂ ਮਨੀ ਲਾਂਡਰਿੰਗ ਦਾ ਮਾਮਲਾ ਜੁੜਿਆ ਤਾਂ ਫਿਰ ED ਇਨਵੋਲਵ ਹੋ ਜਾਣੀ ਆ ਆਮਤਨ ਤੋਂ ਵੱਧ ਜਾਇਦਾਦ ਵਾਲਾ ਮਾਮਲਾ ਬੰਨ੍ਹਣ ਦੀ ਤਿਆਰੀ ਉਹਦਾ ਪਲੰਦਾ ਤਿਆਰ ਆ ਇੱਧਰ ਐਕਸਾਈਜ਼ ਮਾਮਲੇ ਦੇ ਵਿੱਚ ਇੱਕ ਐਕਟ ਦੇ ਤਹਿਤ ਪਰਚਾ ਹੋ ਗਿਆ ਇੱਕ ਭ੍ਰਸ਼ਟਾਚਾਰੀ ਵਾਲਾ ਮਾਮਲਾ ਹੁਣੇ ਛੇਤੀ ਖੁਲਾਸਾ ਖੁਲਾਸੀ ਤਾਂ ਨਹੀਂ ਹੁੰਦੀ ਕਹਿੰਦੇ ਜੀ ਸਰਵਿਸ ਦੇ ਦੌਰਾਨ ਹੀ ਦਸਤੇ ਕਰੀਬ ਦੁਬਈ ਦੌਰੇ ਇਹ ਵੀ ਚਾਹ ਧਿਆਨ ਖਿੱਚ ਰਹੇ ਨੇ ਕਹੀ ਕੀ ਆ ਇਹਦਾ ਮਤਲਬ ਕੱਲਾ ਸਿਰਫ ਦੋ ਫਲੈਟਾ ਕਰਕੇ ਇਨੇ ਘੇੜੇ ਲਾਏ ਜਾਂ ਹੋਰ ਕਾਰੋਬਾਰ ਦਾ ਵੀ ਕੋਈ ਕਨੈਕਸ਼ਨ ਕਿਉਂਕਿ ਮੰਨਿਆ ਜਾਂਦਾ ਹੈ ਕਿ ਬੰਦਾ ਕੈਨੇਡਾ ਅਮਰੀਕਾ ਤਾਂ ਇਸ ਲਈ ਜਾਂਦਾ ਕਿ ਉੱਥੇ ਜੀ ਰਿਸ਼ਤੇਦਾਰ ਹੈਗੇ ਜੀ ਬੱਚੇ ਪੜਦੇ ਜੀ ਕੋਈ ਸਮਾਗਮ ਆ ਗਿਆ ਜੀ ਹਨਾ ਪੰਜਾਬ ਨਾਲ ਸੰਬੰਧਤ ਸਰਕਾਰ ਨਾਲ ਸੰਬੰਧਤ ਕੋਈ ਇਹ ਜਾਂ ਹੋ ਗਿਆ ਪਰ ਕਦੇ ਦਵਾਈ ਵਾਲੇ ਪਾਸੇ ਤਾਂ ਨਰੋਲ ਕਾਰੋਬਾਰੀ ਤਰੀਕੇ ਨਾਲ ਲੋਕ ਮੰਨਦੇ ਜਾਂਤਰ ਜਾਣ ਦਾ ਕਰਨੇ ਹੁੰਦਾ ਕਦੇ-ਕਦੇ ਹੀ ਸੈਰ ਨੂੰ ਕੋਈ ਚਲਾ ਕੇ ਸਮਝ ਆਵੇ ਪਰ ਹਨਾ ਇਹ ਸਵਾਲ ਕਿ ਵੀ ਭ੍ਰਿਸ਼ਟਾਚਾਰ ਦਾ ਮਾਮਲਾ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ منی ਲਾਂਡਰਿੰਗ ਦਾ ਮਾਮਲਾ ਹੈ ਨਾ ਐਕਸਾਈਜ਼ ਵਾਲਾ ਮਾਮਲਾ ਇਹ ਸਾਰੇ ਮਾਮਲਿਆਂ ਦੇ ਵਿੱਚ ਕਟੜ ਇਮਾਨਦਾਰ ਧਿਰ ਦੀ ਚੁੱਪ ਸਭ ਨੂੰ ਖਲ ਰਹੀ ਆ ਕਿ ਵੀ ਜਿਹੜੇ ਕਹਿੰਦੇ ਅਸੀਂ ਕਟੜ ਇਮਾਨਦਾਰ ਹਾਂ ਜਿਹੜੇ ਕਹਿੰਦੇ ਕਿ ਸਾਡਾ ਕੰਮ ਹੀ ਭ੍ਰਿਸ਼ਟਾਚਾਰੀ ਮਕਾਉਣਾ ਹੈ ਜਿਹੜੇ ਕਹਿੰਦੇ ਅਸੀਂ ਆਉਂਦੇ ਹੀ ਆਪਣਾ ਮੰਤਰੀ ਟੰਗਤਾ ਸੀ ਬਾਅਦ ਚੋਂ ਲਿਸਟ ਲੰਬੀ ਹੁੰਦੀ ਗਈ ਤੇ ਕਲੀਨ ਚਿੱਟਾਂ ਦਾ ਦੌਰ ਵੀ ਛੱਡਿਆ ਕਿਸੇ ਐਮਐਲਏ ਨੂੰ ਹਟਾਉਣ ਦੀ ਹਿੰਮਤ ਨਹੀਂ ਹੋਈ ਫਸੇ ਮੰਤਰੀ ਤੋਂ ਲੈ ਕੇ ਐਮਐਲਏ ਤੱਕ ਵੀ ਹੁਣ ਉਹਨਾਂ ਦੇ ਰਾਜ ਦੇ ਵਿੱਚ ਉਹ ਅਧਿਕਾਰੀ ਜਿਹੜਾ ਪਿਛਲੀਆਂ ਸਰਕਾਰਾਂ ਤੋਂ ਚਹੇਤਾ ਤੁਰਿਆ ਆਉਂਦਾ ਹੈ ਉਹਨਾਂ ਵਾਲੀ ਸਰਕਾਰ ਚ ਵੀ ਉਹ ਚਹੇਤਾ ਬਣਿਆ ਰਿਹਾ ਉਹ ਕਿਹੜੇ ਫਾਰਮੂਲੇ ਤਹਿਤ ਚਹੇਤਾ ਸੀ ਇਹ ਜਵਾਬ ਵੀ ਸਰਕਾਰ ਨਹੀਂ ਦੇ ਰਹੀ ਤੇ ਜੇਕਰ ਤੁਸੀਂ ਸੱਚ ਕੋਚ ਕਟੜ ਇਮਾਨਦਾਰ ਹੋ ਫਿਰ ਤੁਸੀਂ ਇਹ ਕਿਉਂ ਨਹੀਂ ਪਰਚੋਲ ਕਰ ਸਕੇ ਫਿਰ ਜੇ ਤਾਂ ਇਹ ਸਿਆਸਤ ਤੋਂ ਪ੍ਰੇਰਿਤ ਹੈ ਸੀ ਵੀ ਇਹਦੀ ਕਾਰਵਾਈ ਪਿਰ ਪੁੱਲਰ ਦੇ ਹੱਕ ਚ ਆ ਕੇ ਬੋਲੇ ਸਰਕਾਰ ਕਿ ਵੀ ਪੁੱਲਰ ਨਾਲ ਤਾਂ ਧੋਖਾ ਹੋ ਗਿਆ ਧੱਕਾ ਹੋ ਗਿਆ ਜੇ ਭ੍ਰਿਸ਼ਟਾਚਾਰੀ ਦੇ ਤਹਿਤੀ ਹੈ ਦਰੁਸਤ ਕਾਰਵਾਈ ਮੰਦੀ ਹੈ ਤਾਂ ਵੀ ਸਰਕਾਰ ਸਾਹਮਣੇ ਆ ਕੇ ਬੋਲੇ ਕਿ ਸਾਡੀ ਨਲਾਇਕੀ ਹੈ ਜੀ ਅਸੀਂ ਵਿਜੀਲੈਂਸ ਤੋਂ ਆਪਣੇ ਵਿਭਾਗੀ ਵਿਭਾਗ ਤੋਂ ਕਾਰਵਾਈ ਨਹੀਂ ਕਰਾ ਸਕੇ ਕੇਂਦਰ ਨੂੰ ਆ ਕੇ ਕਰਨੀ ਪਈ ਜੇ ਤੁਸੀਂ ਸੱਚਮੁੱਚ ਕਹਿੰਦੇ ਹੋ ਕਿ ਇਹਨੇ ਪਤਾ ਨਹੀਂ ਲੱਗਣ ਦਿੱਤਾ ਤੇ ਬਾਕੀਆਂ ਦੀ ਜਾਂਚ ਤੁਸੀਂ ਕਰਾ ਕੇ ਸੱਚੇ ਬਣ ਜਾਓ ਹੁਣ ਮੌਕਾ ਤੁਹਾਡੇ ਕੋਲ ਹਰਾ ਪੰਨ ਵੀ ਹੈ ਮੁੱਖ ਮੰਤਰੀ ਵਾਲੀ ਕੁਰਸੀ ਵੀ ਹੈ ਤਾਕਤ ਵੀ ਹੈ ਹੈਨਾ ਬਿਆਨੀਆਂ ਵੀ ਹੈ ਤੇ ਇਸ ਮੌਕੇ ਪਾਵਰ ਦੇ ਹਵਾਲੇ ਨਾਲ ਤੁਸੀਂ ਕੇਂਦਰ ਨਾਲੋਂ ਪਹਿਲਾਂ ਸਾਬਤ ਕਰੋ ਕਿ ਅਸੀਂ ਪ੍ਰਸ਼ਾਸਨ ਦੇ ਖਿਲਾਫ ਤਾਂ ਅਸੀਂ ਲੜ ਰਹੇ ਹਾਂ ਕਰ ਲਓ ਜਿੰਨੇ ਹੋਰ ਇਸ ਰੈਂਕ ਦੇ ਅਧਿਕਾਰੀ ਨੇ ਤੋਂ ਉੱਪਰ ਥੱਲੇ ਵਾਲੇ ਅਧਿਕਾਰੀ ਨੇ ਸਿਵਲ ਪ੍ਰਸ਼ਾਸਨ ਵਾਲੇ ਅਧਿਕਾਰੀ ਨੇ ਤੇ ਜਾਂਚ ਆਪਣੇ ਘਰਾਂ 'ਚ ਵੀ ਕਰ ਲਿਓ ਆਪਣੇ ਮੰਤਰੀਆਂ ਸੰਤਰੀਆਂ ਦੀਆਂ ਐਮਐਲਿਆਂ ਦੀ ਵੀ ਕਰ ਲਿਓ ਹਾਂ ਜੇ ਸੱਤਾਧਾਰੀ ਤਰ ਚੁੱਪ ਹੈ ਇਸ ਪ੍ਰਸਾਚਾਰੀ ਦੇ ਮਾਮਲੇ 'ਚ ਤਾਂ ਕੀ ਬਾਕੀ ਸਿਆਸੀ ਜਮਾਤ ਇਸ ਮਸਲੇ ਤੇ ਬੋਲ ਰਹੀ ਹੈ? ਉਹਨਾਂ ਦੀ ਚੁੱਪ ਦੇ ਕੀ ਕਾਰਨ ਨੇ? ਕੀ ਢਾਲ 'ਚ ਕੁਝ ਕਾਲਾ ਕਿ ਢਾਲੇ ਕਾਲੀ ਹੈ? ਕਾਂਗਰਸ ਵਿਰੋਧੀ ਦਰਚਾ ਕਾਂਗਰਸ ਸੇ ਮੁੱਦਾ ਕਿਉਂ ਨਹੀਂ ਚੁੱਕਦੀ? ਕਿ ਭੀ ਜੇ ਡੀਆਈਜੀ ਹਰਚੰਦ ਸਿੰਘ ਭੁੱਲਰ ਨੂੰ ਸੀਬੀਆਈ ਨੇ ਫੜਿਆ ਜੀ ਪ੍ਰਸਾਚਾਰੀ ਦੇ ਮਾਮਲੇ 'ਚ ਤਾਂ ਪੰਜਾਬ ਸਰਕਾਰ ਨੂੰ ਕਿਉਂ ਨਹੀਂ ਘੇਰ ਪਾਉਂਦੇ? ਕਿ ਮੰਤਰੀ ਸਾਹਿਬ ਗ੍ਰਹਿ ਮੰਤਰਾਲਾ ਤੁਹਾਡੇ ਕੋਲ ਜਾਂ ਤਾਂ ਤੁਸੀਂ ਕਾਰਵਾਈ ਕਰਦੇ ਜੇ ਤੁਸੀਂ ਫੇਲ ਹੋਇਓ ਤਾਂ ਫਿਰ ਸਿਫਾ ਦਿਓ ਕਿਉਂ ਨਹੀਂ ਪੁੱਛ ਸਕਦੇ ਕਿਉਂ ਨਹੀਂ ਉਹ ਗੱਲ ਦੀ ਮੰਗ ਕਰਦੇ ਕਿ ਬਾਕੀਆਂ ਦੀ ਵੀ ਜਾਂਚ ਕਰਾਓ ਜੀ ਥੱਲੇ ਤਹਿਸੀਲਦਾਰ ਤੱਕ ਜਾਣ ਦੇ ਲਈ ਹੈ ਪਟਵਾਰੀ ਲੰਬੜਦਾਰ ਤੱਕ ਜਾਣ ਦੇ ਲਈ ਕਿਵੇਂ ਚਾਰਜ ਹੋਈ ਹੁੰਦੀ ਹੈ ਪਿੰਡਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਵੀ ਲੰਬੜਦਾਰ ਜੇ ਕਚਹਿਰੀ ਤੱਕ ਲੈ ਕੇ ਜਾਣਾ ਹੈ ਪਟਵਾਰੀ ਤੋਂ ਜੇ ਦਸਖਤ ਮੋਹਰ ਕਰਾਉਣੇ ਆ ਇਹਨਾਂ ਤਹਿਸੀਲਦਾਰ ਤੋਂ ਜਿਸਟਰੀ ਜੇ ਕੋਈ ਕੰਮ ਕਰਾਉਣਾ ਹੈ ਹੈਨਾ ਤੇ ਕਿਹੜਾ ਹਿੱਸਾ ਪੱਤਾਪੰਡ ਹੁੰਦਾ ਜੀ ਕਿਹੜੇ ਰੇਟ ਫਿਕਸ ਨੇ ਜੀ ਕਿਹਨੂੰ ਨਹੀਂ ਪਤਾ ਤੇ ਕੀ ਵਿਰੋਧੀ ਤਰ੍ਹਾਂ ਦੀ ਨੀਡਰ ਇਹ ਤੋਂ ਹੁਣ ਜਾਣਨੇ ਉਹ ਕਹਿ ਨਹੀਂ ਸਕਦੇ ਕਿ ਹਰ ਵਿਭਾਗ ਚ ਹਰ ਅਧਿਕਾਰੀ ਚ ਹਰ ਦਫਤਰ ਚ ਭ੍ਰਸ਼ਟਾਚਾਰੀ ਬੜੀ ਹੋਈ ਆ ਠੀਕ ਹੈ ਸਾਰੇ ਅਫਸਰ ਅਧਿਕਾਰੀ ਭ੍ਰਸ਼ਟ ਨਹੀਂ ਹੋ ਸਕਦੇ ਪਰ ਹਰ ਦਫਤਰ ਚ ਭ੍ਰਸ਼ਟਾਚਾਰੀ ਹੈ ਇਹ ਤੁਸੀਂ ਮੁਕਰ ਨਹੀਂ ਸਕਦੇ ਤੇ ਫਿਰ ਵਿਰੋਧੀ ਤਰ ਲੜਾਈ ਕਿਉਂ ਨਹੀਂ ਕਰਦੇ ਉਹਦੀ ਚੁੱਪੀ ਦਾ ਕੀ ਕਰਨਾ ਹੈ ਉਹਨਾਂ ਨੂੰ ਇਸ ਮਸਲੇ ਤੇ ਮੰਨ ਕਰਨ ਚ ਕਿਉਂ ਡਰ ਲੱਗਦਾ ਹੈ ਸਵਾਲੇ ਵੀ ਚਾਹੇ ਉਹ ਖਾਲੀ ਜਮਾਤ ਹੈ ਚਾਹੇ ਕਾਂਗਰਸੀ ਜਮਾਤ ਹੈ ਪੰਜਾਬ ਦੀ ਲੀਡਰਸ਼ਿਪ ਟੋਟਲੀ ਚੁੱਪ ਹੈ ਇਸ ਮਸਲੇ ਤੇ ਸੁਵਿਸ਼ਲੀ ਇੱਕ ਪਾਸੇ ਭੁੱਲਰ ਦਾ ਪ੍ਰਸ਼ਟਾਚਾਰ ਦੂਏ ਪਾਸੇ ਸਰਕਾਰ ਤੋਂ ਲੈ ਕੇ ਸਿਆਸੀ ਜਮਾਤ ਦੀ ਚੁੱਪ ਸਭ ਨੂੰ ਖਲ ਰਹੀ ਹੈ ਸਭ ਨੂੰ ਸਵਾਲ ਕਰ ਰਹੀ ਹੈ ਪਰ ਇਧਰ ਨਵੇਂ ਨਵੇਂ ਖਲਾਸੇ ਹੋ ਰਹੇ ਨੇ ਤੇ ਆਉਂਦੇ ਦਿਨਾਂ ਚ ਇਹ ਮਾਮਲੇ ਨਵਾਂ ਰੂਪ ਲੈ ਕੇ ਤੁਹਾਡੇ ਸਾਹਮਣੇ ਹੋਣਗੇ ਪਰ ਲੋਕ ਜਾਣਨਾ ਇਹ ਵੀ ਚਾਹੁੰਦੇ ਨੇ ਕਿ ਸੀਬੀਆਈ ਭੁੱਲਰ ਤੱਕ ਹੀ ਰੁਕੇਗੀ ਜਾਂ ਅਗਾਹ ਵੀ ਵਧੇਗੀ ਇਹਦੇ ਅਲੇ-ਦਲੇ ਵਾਲੇ ਦਾਰੇ ਚ ਪਰਵਾਰ ਤੋਂ ਬਾਹਰ ਨਿਕਲ ਕੇ ਹੋਰ ਅਧਿਕਾਰੀ, ਸਿਆਸੀਦਾਨ, ਕਾਰੋਬਾਰੀ, ਵਪਾਰੀ, ਦਲਾਲ ਉਹਨਾਂ ਤੱਕ ਤੇ ਇਹੋ ਜਿਹੇ ਜਾਂ ਹੋਰ ਅਧਿਕਾਰੀਆਂ ਤੱਕ, ਹੋਰ ਲੀਡਰਾਂ ਤੱਕ, ਹੋਰ ਚਿਹਰਿਆਂ ਮੋਰਿਆਂ ਤੱਕ। ਸੋ ਚੁੱਪੀ ਦੇ ਕਾਰਨ ਆਪਣਾ ਭੈ ਆਪਣੇ ਕਮਿਸ਼ਨ ਖੁੱਲਣ ਦਾ, ਆਪਣੇ ਹਿੱਸੇ ਪੱਤੀ ਦਾ ਭੈ ਜਾਂ ਆਪਣੇ ਤੇ ਕਾਰਵਾਈ ਹੋਣ ਦਾ ਡਰ ਜਾਂ ਫਿਰ ਕੁਝ ਹੋਰ ਹੈ। ਇਹ ਇਹ ਜਾਣਨ ਪਰ ਸਵਾਲ ਤਾਂ ਹੈ ਤੇ ਅਸੀਂ ਲੋਕਾਂ ਦੇ ਹਵਾਲੇ ਨਾਲ ਇਹ ਸਵਾਲ ਕਰਦੇ। ਕਹਿੰਦੇ ਜੀ ਭਾਰਤੀ ਨੌਜਵਾਨ ਪੀੜ੍ਹੀ ਵਿਦੇਸ਼ ਨੂੰ ਉੜ ਜਾਣਾ ਚਾਹੁੰਦੀ ਆ। ਜਿਹਦੇ ਵਿੱਚ ਪੰਜਾਬ ਹੁਣ ਤਾਂ ਹਰਿਆਣਾ ਵੀ ਮੋਰੀ ਸੁਬਿਆਂ ਦੇ ਵਿੱਚ ਸ਼ਾਮਲ ਹੈ ਜਿੱਥੋਂ ਵੱਡੀ ਤਦਾਦ ਚ ਵਿਦੇਸ਼ ਨੂੰ ਪਲਾਨ ਪੰਜਾਬ ਤਾਂ ਕਾਫੀ ਹੱਦ ਤੱਕ ਪਲਾਨ ਕਰ ਚੁੱਕਿਆ ਹੁਣ ਹਰਿਆਣਾ ਨੇ ਤੇਜ਼ੀ ਫੜੀ ਸੀ ਪਿਛਲੇ ਕੁਝ ਦਿਨਾਂ ਚ ਤੇ ਪਰ ਕਨੇਡਾ ਤੋਂ ਅਮਰੀਕਾ ਤੋਂ ਜਿਹੀਆਂ ਖਬਰਾਂ ਆ ਰਹੀਆਂ ਨੇ ਉਹਨੇ ਨ ਇੱਕ ਵਾਰ ਹਲਾ ਕੇ ਰੱਖ ਦਿੱਤਾ ਅਮਰੀਕਾ ਤੋਂ ਮੁੜ ਕੇ ਰਿਪੋਰਟ ਤੇ ਕਨੇਡਾ ਤੋਂ ਦੇਸ਼ ਨਿਕਾਲੇ ਦੇ ਨੋਟਿਸ ਜੀ ਹਾਂ ਸਹੀ ਸੁਣ ਰਹੇ ਹੋ ਤੁਸੀਂ ਅਮਰੀਕਾ ਤੋਂ ਬਾਅਦ ਹੁਣ ਕੈਨੇਡਾ ਤੋਂ ਵੀ ਦੇਸ਼ ਨਿਕਾਲੇ ਦੇ ਨੋਟਸ ਦੀਆਂ ਫੜੇ ਜਾਣ ਦੀਆਂ ਛਾਪੇ ਮਾਰੀ ਦੀਆਂ ਖਬਰਾਂ ਆਉਣ ਲੱਗੀਆਂ ਨੇ ਜੇ ਮੈਂ ਗੱਲ ਪਹਿਲਾਂ ਅਮਰੀਕਾ ਦੀ ਕਰਾਂ ਅਮਰੀਕਾ ਜਿਸ ਕਦਰ ਖਾਸ ਕਰ 트ੰਪ ਸਰਕਾਰ 트ੰਪ ਦੇ ਰਾਸ਼ਪਤੀ ਰੋਨਲਡ 트ੰਪ ਦੇ ਰਾਸ਼ਪਤੀ ਬਣਨ ਤੋਂ ਬਾਅਦ ਮਾਈ ਬੈਸਟ ਫਰੈਂਡ ਨਰਿੰਦਰ ਮੋਦੀ ਤੇ ਮੋਦੀ ਜੀ ਕਹਿੰਦੇ ਮੇਰਾ ਕੁਦਰਤੀ ਮਿੱਤਰ 트ੰਪ ਮੰਤਰ ਤਮ ਉੱਤਰ ਤੱਕ ਗਈ ਖੂ ਖਾਤੇ ਤੇ ਜਿਵੇਂ ਅਮਰੀਕਾ ਨੇ ਭਾਰਤ ਨੂੰ ਭਾਰਤੀ ਲੋਕਾਂ ਨੂੰ ਭਾਰਤੀ ਸਿਸਟਮ ਨੂੰ ਭਾਰਤੀ ਵਪਾਰ ਨੂੰ ਦਰਨਾ ਸ਼ੁਰੂ ਕੀਤਾ ਸਾਡੇ ਵਾਲੇ ਸਾਂ ਨਹੀਂ ਕੱਢਦੇ ਕਦੇ ਉਹ ਕਹਿੰਦਾ ਮੈਂ ਟੈਰਫ ਲਾऊं 25% ਲਾऊं ਹੁਣ ਇਹਨੂੰ 50% ਕਰੂੰ ਹੁਣ ਮੈਂ 100% ਕਰੂੰ ਹੁਣ ਰੂਸੀ ਤੇਲ ਬੰਦ ਕਰ ਦੋ ਹੁਣ ਮੇਰੇ ਕੋਲੋਂ ਹਥਿਆਰ ਖਰੀਦ ਲਓ ਹੈਨਾ ਹੁਣ ਤੁਸੀਂ ਮੇਰੇ ਨਾਲ ਜ਼ੀਰੋ ਟੈਰਫ ਤੇ ਟ੍ਰੇਡ ਕਰ ਲਓ ਮੈਂ ਤਾਂ ਤੁਹਾਡਾ ਡੈਰੀ ਵੀ ਖਤਮ ਕਰੂ ਮੈਂ ਤਾਂ ਤੁਹਾਡਾ ਮੁਰਗੀ ਵੀ ਖਤਮ ਕਰੂ ਮੈਂ ਤਾਂ ਤੁਹਾਡਾ ਖੇਤੀ ਵੀ ਖਤਮ ਕਰੂ ਮੈਂ ਤਾਂ ਵਪਾਰ ਕਾਰੋਗਾਰ ਵੀ ਖਤਮ ਕਰੂ ਤੇ ਮੇਰੇ ਮੁਲਕ ਜਿਹੜੀ ਚੀਜ਼ਾਂ ਉਮੈਲ ਬਟਾ ਰਖ ਲੋ ਇਹ ਸਾਰੇ ਦੇ ਵਿਚਾਲੇ ਉਹ ਭਾਰਤੀ ਨੌਜਵਾਨਾਂ ਨੂੰ ਜਿਹੜੇ ਕਾਨੂੰਨੀ ਗਏ ਜਾਂ ਗੈਰ ਕਾਨੂੰਨੀ ਗਏ ਇਹ ਅਜੇ ਤੁ ਵੀ ਤਾਂ ਜ਼ਿਆਦਾਤਰ ਗੈਰ ਕਾਨੂੰਨੀਆਂ ਦਾ ਹਵਾਲਾ ਹੈ ਪਰ ਤਰੀਕਾ ਕਰਤਾ ਇਸ ਵਾਰ ਉੱਠਦਾ ਰਿਹਾ ਕਿ ਜਿਵੇਂ ਹਥਕੜੀਆਂ ਲਾ ਕੇ ਢੇੜੀਆਂ ਲਾ ਕੇ ਰਿਪੋਰਟ ਕਰਕੇ ਭੇਜੇ ਉਸ ਕਵਾਇਦ ਦੇ باوجود ਵੀ ਸਾਡੀ ਸਰਕਾਰ ਇਹ ਸਵਾਲੇ ਨਾਲ ਵੀ ਨਹੀਂ ਬੋਲ ਸਕੀ ਕਿ ਕਟੋ-ਕਟਰ ਨਾਲ ਵਤੀਰਾ ਤਾਂ ਸਹੀ ਕਰੋ ਪਰ ਕਾਰਵਾਈ ਰੁਕੀ ਨਹੀਂ ਇੱਕ ਵਾਰ ਫਿਰ 54 ਨੌਜਵਾਨ ਅਮਰੀਕਾ ਨੇ ਕੱਢੇ ਨੇ 54 ਭਾਰਤੀਆਂ ਨੂੰ ਡਿਪੋਰਟ ਕਰਕੇ ਭੇਜਿਆ ਤੇ ਉਹ 54 ਦੇ 54 ਇਸਵਰ ਹਰਿਆਣਾ ਦੇ ਨੇ ਜੀ ਹਾਂ ਅਮਰੀਕਾ ਦੀ ਡਿਪੋਰਟ 2 ਵਾਲੀ ਕਾਰਵਾਈ ਦੇ ਤਹਿਤ ਅਮਰੀਕਾ ਦੀ ਇਮੀਗ੍ਰੇਸ਼ਨ ਐਂਡ ਕਸਟਮ ਇੰਪੋਰਟਮੈਂਟ ਇੰਪੋਰਟਮੈਂਟ ਏਜੰਸੀ ਰੇਸ ਕਰਨ ਦੀ ਡਿਊਟੀ ਹੋਈ ਹੈ ਕਿ ਜਿਹੜਾ ਵੀ ਕੋਈ ਦਸਤਾਵੇਜ਼ ਜੀਵਾਲਾ ਲੱਗਦਾ ਕਿ ਇਹਦਾ ਸ਼ੰਕੀ ਸ਼ੋਭਾ ਹੈ ਇਹ ਗੈਰਕਾਨੂੰਨੀ ਤਰੀਕੇ ਨਾਲ ਆਇਆ ਹੈ ਡੋਂਕੀ ਲਾ ਕੇ ਹਰਿਆਣਾ ਦੇ ਵਿੱਚ ਪਿਛਲੇ ਦਿਨੀ ਇਹ ਰਿਵਾਜ ਦੇਖਣ ਨੂੰ ਤੁਰਿਆ ਕਿ ਜਦੋਂ ਮੁੰਡੇ ਡੋਂਕੀ ਲਾ ਕੇ ਅਮਰੀਕਾ ਜਾਂਦੇ ਨੇ ਤੇ ਅਮਰੀਕਾ 'ਚ ਤੱਕਲ ਹੁੰਦੇ ਨੇ ਉਧਰੋਂ ਖਬਰ ਆ ਜਾਂਦੀ ਹੈ ਕਿ ਫੜ ਲਿਆ ਗਿਆ ਇੱਧਰ ਰਾਤ ਨੂੰ 12-12 ਵਜੇ 2-2 ਵਜੇ ਡੀਜੇ ਲਾ ਕੇ ਨੱਚਦੇ ਸੀ ਤੇ ਅੱਜ ਅਮਰੀਕਾ ਨੇ 54 ਮੁੰਡੇ ਰਿਪੋਰਟ ਕਰਕੇ ਜਿਹੜੇ ਪਾਸਤੀ ਭੇਜੇ ਉਹ 54 ਦੇ ਚਰਨਜਾ ਹਰਿਆਣਾ ਦੇ ਨੇ ਇਹ ਤੋਂ ਵੀ ਪੀੜਤ ਦਾ ਹੈ ਉਹਨਾਂ ਨਾਲ ਬਵਿਹਾਰ ਵੀ ਕਿਹੋ ਜਿਹਾ ਕੀਤਾ ਜਿਹੜਾ ਆਪਾਂ ਪਹਿਲਾਂ ਗੱਲ ਕਰਕੇ ਏਡਿਆਂ ਹਸਖੜੀਆਂ ਬੇੜੀਆਂ ਵਾਲਾ ਇੱਥੇ ਵੀ ਉਹੋ ਜਿਹਾ ਕੁਛ ਸੀਗਾ ਮਹੀਨਿਆਂ ਬੱਤੀਆਂ ਨੂੰ ਡੱਕ ਕੇ ਰੱਖਿਆ ਹੰਦਰ ਉਹਨਾਂ ਦੇ ਵਿੱਚ ਕਈ ਮੁੰਡਿਆਂ ਨੇ ਇਹ ਗੱਲ ਸਾਹਮਣੇ ਲਿਆਂਦੀ ਕਿ ਜੇ ਤਾਂ ਕਰਮ ਨਹੀਂ ਹੁੰਦੀ ਸੀ ਤਾਂ ਸਾਨੂੰ ਲੋੜ ਏਸੀ ਦੀ ਹੁੰਦੀ ਸੀ ਪਰ ਸਾਨੂੰ ਹੀਟਰ ਚਲਾ ਕੇ ਬਿਠਾਇਆ ਫਸਾਇਆ ਜਾਂਦਾ ਸੀ ਅੰਦਰ ਡੱਕਿਆ ਬਸੀ ਤੇ ਗਰਮੀ 'ਚ ਹੀਟਰ ਲਾ ਦਿੰਦੇ ਸੀ ਤਿੰਡੇ ਠੰਡ ਹੁੰਦੀ ਸੀ ਤਾਂ ਲੋੜ ਸਾਨੂੰ ਹੀਟਰ ਦੀ ਹੁੰਦੀ ਸੀ ਫਿਰ ਏਸੀ ਲਾ ਦਿੰਦੇ ਸੀ ਇਹ ਜੁਰਮਟਾਇਆ ਇਹ ਤਸ਼द्दਦ ਕੀਤਾ ਕਰਨਾਲ ਦੇ ਸਭ ਤੋਂ ਜ਼ਿਆਦਾ ਨੇ 54 ਦੇ ਵਿੱਚੋਂ 16 ਮੁੰਡੇ ਕਰਨਾਲ ਦੇ ਨੇ ਉਸ ਤੋਂ ਬਾਅਦ ਕੈਥਲ ਦੇ ਨੇ 14 ਅੰਬਾਲਾ ਤੇ ਕੁਰਕਸ਼ੇਤਰ ਦੇ ਵੀ 5-5 ਮੁੰਡੇ ਨੇ ਟੋਟਲ 54 ਮੁੰਡੇ ਆਏ ਨੇ 54 ਦੇ ਚਿਰੰਜਾ ਹਰਿਆਣਾ ਦੇ ਨੇ ਕਰਨਾਲ ਦੇ 16 ਨੇ ਕੈਥਲ ਦੇ 14 ਨੇ ਅੰਬਾਲਾ ਦੇ 5 ਨੇ ਕੁਰਕਸ਼ੇਤਰ ਦੇ 5 ਨੇ ਜਮਨਾ ਨਗਰ ਦੇ 4 ਨੇ ਜੀਂਦ ਦੇ 3 ਨੇ ਸੋਨੀਪੱਥ ਦੇ 2 ਨੇ ਪੰਚਕੂਲਾ ਦਾ 1 ਹੈ ਫਰੀਦাবাদ ਪਾਣੀਪੱਤ ਰੋहतक ਇਹਦਾ 1 1 ਹੈ 54 ਮੁੰਡੇ ਰਿਪੋਰਟ ਕਰਕੇ ਭੇਜਦੇ ਕੋਰਟ 'ਚ ਕਹਿੰਦੇ ਪੁੱਛਿਆ ਜਾਂਦਾ ਉਹਨਾਂ ਨੂੰ ਕਿ ਅਮਰੀਕਾ ਹੀ ਕਿਉਂ ਆਏ ਕਿਤੇ ਹੋਰ ਕਿਉਂ ਨਹੀਂ ਗਏ ਵੀ ਸਾਰਾ ਭਾਰਤ ਸੋੜਾ ਅਮਰੀਕਾ ਆ ਗਿਆ ਹੋਰ ਦੇਸ਼ਾਂ 'ਚ ਵੀ ਸਾਡੇ ਨੌਜਵਾਨ ਜਾਂਦੇ ਆ ਪਰ ਮੈਂ ਕਹਿੰਦਾ ਜੇ ਉਹ ਗੈਰਕਾਨੂੰਨੀ ਗਏ ਤਾਂ ਪਹਿਲੀ ਗਲਤੀ ਤਾਂ ਇੱਥੋਂ ਹੋਈ ਆ ਪਰ ਦੂਸਰਾ ਜੇਕਰ ਗੈਰ ਕਾਨੂੰਨੀ ਤਰੀਕੇ ਨਾਲ ਕੋਈ ਆਇਆ ਤਾਂ ਉਹਦੇ ਨਾਲ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਤੁਸੀਂ ਰਿਪੋਰਟ ਕਰਨਾ ਠੀਕ ਹੈ ਪਰ ਆਹ ਜਿਹੜਾ ਵਿਵਹਾਰ ਹੈ ਜ਼ੁਲਮ ਢਾਉਣ ਦਾ ਇਹ ਕਿਹੜਾ ਲੋਕਤੰਤਰ ਕਦਕਾਰ ਹੈ ਚਾਹੇ ਉਹ ਬੇੜੀਆਂ ਵਾਲਾ ਚਾਹੇ ਹਤਕੜੀਆਂ ਵਾਲਾ ਚਾਹੇ ਗਰਮੀ 'ਚ ਹੀਟਰ ਚਲਾਉਣ ਵਾਲਾ ਤੇ ਸਭੀਆਂ 'ਚ ਈਸੀ ਲਾ ਕੇ ਉਹਨਾਂ ਨੂੰ ਟੌਰਚਰ ਕਰਨਾ ਕਹਿੰਦੇ ਜੀ ਗ੍ਰੀਨ ਕਾਰਡ ਵਾਲਿਆਂ ਲਈ ਵੀ ਹੁਣ ਖਤਰਾ ਖੜਾ ਹੈ ਅਮਰੀਕਾ ਦੇ ਵਿੱਚ ਉਹਨਾਂ ਨੂੰ ਵੀ ਖਤਰਾ ਮੰਡਰਾ ਰਿਹਾ ਕਿ ਮਾੜਾ ਜਿਹਾ ਕੋਈ ਕਾਨੂੰਨੀ ਉਲੰਘਣਾ ਹੋਈ ਤੇ ਕਹਿੰਦੇ ਉਹਨੂੰ ਇਹ ਪੈ ਹੁੰਦਾ ਕਿ ਲੈ ਵੀ ਗ੍ਰੀਨ ਕਾਰਡ ਰੱਦ ਕਰਕੇ ਕਿਤੇ ਰਿਪੋਰਟ ਨਾ ਕਰ ਦੇ। ਇਸੇ ਲਈ ਡੰਕੀ ਰੂਟ ਰਹੀਂ ਗਏ ਲੋਕਾਂ ਦੇ ਉੱਤੇ ਛਾਪੇਮਾਰੀ ਵੱਧ ਗਈ ਹੈ ਉੱਥੇ, ਫੜੋਫੜੀ ਵੱਧ ਗਈ ਹੈ। ਉਹਨਾਂ ਨੂੰ ਕਮਾਲੀਆਂ ਥਾਂਾਂ ਤੋਂ, ਕਾਰੋਬਾਰੀ ਥਾਂਾਂ ਤੋਂ, ਵਪਾਰੀ ਥਾਂਾਂ ਤੋਂ, ਬਜ਼ਾਰਾਂ 'ਚੋਂ, ਘਰਾਂ 'ਚੋਂ, ਟਿਕਾਣਿਆਂ 'ਚੋਂ ਸਾਰੇ ਥਾਂਾਂ ਤੋਂ ਫੜਿਆ ਲਿਖਿਆ ਜਾ। 14 ਮਹੀਨੇ ਮਤਲਬ ਅਮਰੀਕਾ ਦੀ ਜੇਲ੍ਹ 'ਚ ਰਹਿ ਕੇ ਹੁਣ ਰਿਪੋਰਟ ਕੀਤਾ ਇਹ ਵੀ ਪਹਿਲੂ ਉੱਪਰ ਹੈ। ਮਤਲਬ ਇੱਕ ਬੰਦਾ ਕਹਿੰਦਾ 9 ਜਨਵਰੀ 2024 ਨੂੰ ਦਿੱਲੀ ਤੋਂ ਬ੍ਰਾਜ਼ੀਲ ਗਿਆ ਸੀਗਾ ਐ ਜਿੱਥੋਂ ਡੰਕੀ ਤਰ੍ਹਾਂ ਹੀ ਪਨਾਪ ਜੰਗਲਾਂ ਨਹੀਂ ਹੁੰਦਾ ਹੋਇਆ ਅਮਰੀਕਾ ਪਹੁੰਚਿਆ 14 ਮਹੀਨੇ ਜੇਲ੍ਹ ਚ ਉੱਥੇ ਬੰਦ ਰਿਆ ਤੇ ਹੁਣ ਕਹਿੰਦੇ ਜੀ 54 ਲੱਖ ਰੁਪਈਆ ਲਾ ਕੇ ਗਿਆ ਸੀ ਪਾਣੀ ਪਰਦਾ ਇਹ ਮੁੰਡਾ ਸੋ ਇਸ ਲਈ ਪੈਸਾ ਵੀ ਗਿਆ ਅਮਰੀਕਾ ਚ ਕਮਾਈ ਦਾ ਉਮੀਦ ਵੀ ਟੁੱਟੀ ਤੇ ਬਦਨਾਮੀ ਵੀ ਖੱਟੀ ਤੇ ਆ ਮੁਸ਼ਕਲ ਵੀ ਚੱਲ ਗਿਆ ਇੱਧਰ ਕੁਝ ਅਜਿਹੀਆਂ ਖਬਰਾਂ ਕੈਨੇਡਾ ਤੋਂ ਆਉਣ ਲੱਗੀਆਂ ਅਮਰੀਕਾ ਤੋਂ ਜਿਹੜੇ ਰਿਪੋਰਟ ਦੀਆਂ ਆ ਰਹੀਆਂ ਤਾਂ ਕੈਨੇਡਾ 'ਚ ਵੀ ਦੇਸ਼ ਨਿਕਾਲੇ ਦੀਆਂ ਖਬਰਾਂ ਆਉਣ ਲੱਗੀਆਂ। ਕੈਨੇਡਾ 'ਚ ਬਿਨਾ ਦਸਤਾਵੇਜ਼ ਵਾਲੇ ਭਾਰਤੀ ਕਾਮਿਆਂ ਤੇ ਛਾਪੇਮਾਰੀ ਵਧ ਗਈ ਹੈ। ਚਾਹੇ ਉਹ ਕੈਲਗਰੀ ਹੋਵੇ, ਚਾਹੇ ਉਹ ਟੋਰਾਂਟੋ ਹੋਵੇ, ਚਾਹੇ ਉਹ ਵੈਨਕੂਵਰ ਹੋਵੇ, ਚਾਹੇ ਹੋਰ ਸ਼ਹਿਰ ਹੋਣ ਜਿੱਥੇ ਕੰਮ ਕਰਦੇ ਨੇ ਨੌਜਵਾਨ। ਜਿੱਥੇ ਉਹਨਾਂ ਦੇ ਰਹਿਣ ਟਿਕਾਣੇ ਨੇ, ਉਹਨਾਂ ਥਾਵਾਂ ਦੇ ਉੱਤੇ ਚਾਹੇ ਉਹ ਬਿਲਡਿੰਗਾਂ ਬਣਾਉਣ ਵਾਲਾ ਕੰਮ ਹੋਵੇ, ਚਾਹੇ ਉਹ ਸ਼ੋਅਰੂਮਾਂ, ਫੈਕਟਰੀਆਂ, ਛੋਟੇ-ਮੋਟੇ ਉਦਯੋਗਾਂ 'ਚ ਕੰਮ ਹੋਵੇ, ਹਾਂ ਚਾਹੇ ਉਹ ਸਟੋਰਾਂ ਤੇ ਕੰਮ ਹੋਵੇ ਜਿੱਥੇ ਵੀ ਕਿਤੇ ਆ ਕਹਿੰਦੇ ਜੀ ਕੈਲਗਰੀ ਵਿੱਚ ਉਸਾਰੀ ਵਾਲੀਆਂ ਥਾਵਾਂ ਦੇ ਉੱਤੇ ਤੇ ਉਹ ਤੋਂ ਲੈ ਕੇ ਟੋਰਾਂਟੋ ਤੇ ਵੈਨਕੂਵਰ ਦੇ ਆਲੇ ਦੁਆਲੇ ਚਾਹੇ ਰੈਸਟੋਰੈਂਟ ਨੇ ਚਾਹੇ ਫਾਰਮ ਹਾਊਸ ਨੇ ਦਰਜਨਾਂ ਭਾਰਤੀ ਨਾਗਰਿਕ ਜਿਨ੍ਹਾਂ ਵਿੱਚ ਜ਼ਿਆਦਾਤਰ ਕਹਿੰਦੇ ਜੀ ਸਾਬਕਾ ਵਿਦਿਆਰਥੀ ਨੇ ਜਾਂ ਕੱਚੇ ਕਾਮੇ ਨੇ ਉਹਨਾਂ ਨੂੰ ਅਗਸਤ ਤੋਂ ਹਰਾਸਤ ਚ ਲਿਆ ਜਾ ਰਿਹਾ ਇਹ ਕਾਰਵਾਈ ਅਗਸਤ ਮਹੀਨੇ ਤੋਂ ਚੱਲ ਰਹੀ ਹੈ ਲਿਆ ਜਾ ਰਿਹਾ ਜਾਂ ਫਿਰ ਦੇਸ਼ ਨਕਾਲੇ ਦੇ ਨੋਟਸ ਦਿੱਤੇ ਜਾ ਰਹੇ ਨੇ ਇਹ ਸਥਿਤੀ ਬਣ ਗਈ ਹੈ ਹੁਣ ਇਹਦਾ ਮਤਲਬ ਅਮਰੀਕਾ ਤੋਂ ਬਾਅਦ ਬਾਰੀ ਕੈਨੇਡਾ 'ਚ ਸਥਿਤੀ ਆ ਗਈ ਹੈ ਕਿ ਹੁਣ ਇੱਥੋਂ ਵੀ ਰਿਪੋਰਟ ਹੋਣ ਦਾ ਪਹਿਲੂ ਹੋ ਸਕਦਾ ਇੱਕ ਪਾਸੇ ਅਮਰੀਕਾ ਤੋਂ ਕੈਨੇਡਾ ਵੀ ਉਸੇ ਤਰ੍ਹਾਂ ਲਗਭਗ ਪੀੜਤ ਹੈ ਜਿਸ ਤਰ੍ਹਾਂ ਭਾਰਤ ਪੀੜਤ ਹੈ ਤੇ ਇਨੇ ਦਿਨੀ ਖਬਰ ਵੀ ਆ ਰਹੀ ਸੀ ਕਿ ਸ਼ਾਇਦ ਅਮਰੀਕਾ ਨਾਲ ਹੁਣ ਉਥੇ ਟਰੂਡੋ ਸਰਕਾਰ ਉਹ ਚਾਹੇ ਪਾਰਟੀ ਦੀ ਉਹੀ ਬਣ ਗਈ ਪਰ ਟਰੂਡੋ ਦੁਆਰਾ ਪ੍ਰਧਾਨ ਮੰਤਰੀ ਨਹੀਂ ਬਣੇ ਤੇ ਹੁਣ ਜਿਹੜੇ ਪ੍ਰਧਾਨ ਮੰਤਰੀ ਉਹਨਾਂ ਨਾਲ ਸ਼ਾਇਦ ਪਾਰ ਸਰਕਾਰ ਸੁਖਾਵੇਂ ਮਾਹੌਲ ਵੱਲ ਵੱਧ ਰਹੀ ਹੈ ਤੇ ਇਹਦੇ ਵਿੱਚ ਉਮੀਦ ਸੀ ਕਿ ਸਾਰਾ ਕੁਝ ਸੈਟਲ ਹੋ ਜਾਏਗਾ ਆਪਾਂ ਤਾਂ ਵੀ ਫੇਰ ਗੱਲ ਉਹੀ ਕਰ ਰਹੇ ਹਾਂ ਕਿ ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਵੀ ਮੁਲਕ 'ਚ ਜਾਣਾ ਵਾਜਬ ਨਹੀਂ ਇਹ درست ਨਹੀਂ ਪਰ ਇੱਕ ਮਨੁੱਖ ਨਾਲ ਇੱਕ ਮਨੁੱਖੀ ਬਿਵਹਾਰ ਕਿਹੋ ਜਿਹਾ ਹੋਵੇ ਸਵਾਲ ਇਹ ਦਿੱਤੇ ਆ ਅਮਰੀਕਾ ਤੋਂ ਲੈ ਕੇ ਕੈਨੇਡਾ ਤੋ ਜਿਹੀਆਂ ਖਬਰਾਂ ਆ ਰਹੀਆਂ ਜਿਵੇਂ ਉਹ ਉੱਤੇ ਬਕਾਇਦਾ ਤੌਰ ਤੇ ਜਿਹੜੇ ਬਿਨਾ ਦਸਤਾਵੇਜ਼ ਵਾਲੇ ਨੇ ਕੱਚੇ ਨੇ ਗੈਰ ਕਾਨੂੰਨੀ ਤੌਰ ਤੇ ਆਏ ਨੇ ਹੈਨਾ ਵੀਜ਼ੇ ਖਤਮ ਹੋਣ ਤੋਂ ਬਾਅਦ ਲੁੱਕ ਕੇ ਰਹਿ ਰਹੇ ਨੇ ਹੈਨਾ ਟੂਰਿਸਟ ਵੀਜ਼ਾ ਤੇ ਆਏ ਉੱਥੇ ਹੀ ਲੁਕਸ਼ਪੇ ਕੰਮ ਕਰਨ ਲੱਗ ਪਏ ਗਾਇਬ ਹੋ ਗਏ ਉਹਨਾਂ ਸਾਰਿਆਂ ਦੀ ਫੜੋ ਫੜੀ ਦਾ ਦੌਰ ਵੀ ਸ਼ੁਰੂ ਹੋ ਗਿਆ ਤੇ ਉਹਨਾਂ ਨੂੰ ਦੇਸ਼ ਨਿਕਾਲੇ ਦੇ ਨੋਟਸ ਵੀ ਦਿੱਤੇ ਜਾ ਰਹੇ ਨੇ ਇਹ ਵੀ ਹੁਣ ਚਿੰਤਾ ਵਾਲੀ ਸਥਿਤੀ ਹੈ ਸੋ ਪਰ ਸਰਕਾਰ ਇਹਨਾਂ ਨੂੰ ਕਿਵੇਂ ਨਹੀਂ ਠੁਕੀ ਦੇਖਣਾ ਵੀ ਚਾਹਤ ਹੁਣ ਇਸ ਦੇ ਵਿੱਚ ਕੁਝ ਘਟਨਾਵਾਂ ਵੀ شمار ਹੋ ਜਾਂਦੇ ਨੇ ਜਿਵੇਂ ਮੈਂ ਇਹਦੇ ਨਾਲ ਇੱਕ ਜੋੜ ਕੇ ਦੂਆ ਨੁਕਤਾ ਤੁਹਾਡੇ ਨਾਲ ਸਾਂਝਾ ਕਰਾਂ ਤੁਹਾਡੇ ਧਿਆਨ ਚਾਹਿਆ ਹੁਣ ਇੱਕ ਵਾਰ ਫਿਰ ਅਮਰੀਕਾ ਚਾ ਖਾਦਸਾ ਸੜਕ ਹਾਦਸਾ ਟਰੱਕ ਡਰਾਈਵਰ ਦਾ ਪੰਜਾਬ ਦਾ ਨੌਜਵਾਨ ਸੀ ਇਥੋਂ ਪਹਿਲਾਂ ਵੀ ਇੱਕ ਪੰਜਾਬੀ ਨੌਜਵਾਨ ਸੀ ਜਿਹਦੇ ਲਈ ਕਿੰਨੀਆਂ ਅਪੀਲ ਹੋਈਆਂ ਦਲੀਲ ਹੋਈਆਂ ਕਿ ਉਹਦੇ ਨਾਲ ਘਟੋ ਘਟ ਤਰੀਕਾ ਕਰ ਸਹੀ ਅਪਣਾਇਆ ਜਾਵੇ ਸੋ ਜੀ ਇੰਨੇ ਸਾਲ ਲਈ ਅੰਦਰ ਜਾ ਰਿਹਾ ਉਹਨਾਂ ਦਾ ਦੂਸਰਾ ਮਾਮਲਾ ਆ ਗਿਆ ਸਾਹਮਣੇ ਕਿ ਪੰਜਾਬ ਦਾ ਇੱਕ ਹੋਰ ਡਰਾਈਵਰ ਜਿਹਦੇ ਨਾਲ ਸੜਕ ਹਾਦਸਾ ਵਾਪਰਦਾ ਤੇ ਯੂਨ ਨਾਲ ਕਹਿੰਦੇ ਜੀ ਤਿੰਨ ਦੀ ਮੌਤ ਹੋ ਗਈ ਤਿੰਨ ਦੀ ਮੌਤ ਪਹਿਲੇ ਵਾਲੇ ਚ ਵੀ ਹੋਈ ਸੀ ਮਤਲਬ ਇੱਕ ਕੋਤਾਹੀ ਕਰਕੇ ਇੱਕ ਗਲਤੀ ਕਰਕੇ ਜਾਂਦਾ ਜਾਂਦੀਆਂ ਨੇ ਤੇ ਪਰ ਉਹਦੇ ਵਿੱਚ ਇੱਕ ਡਰਾਈਵਰ ਦੀ ਗਲਤੀ ਨਹੀਂ ਹੁੰਦੀ ਉਹਦੇ ਨਾਲ ਉਸ ਸਮੁੱਚੇ ਭਾਈਚਾਰੇ ਨੂੰ ਉਸ ਸਮੁੱਚੇ ਮੁਲਕ ਨੂੰ ਉੱਥੋਂ ਦੇ ਸਮੁੱਚੇ ਡਰਾਈਵਰਾਂ ਨੂੰ ਬਾਹਰਲੇ ਜਿਹੜੇ ਪ੍ਰਵਾਸੀ ਨੇ ਉਹ ਸਾਰਾ ਕੁਝ ਹੁੰਦਾ ਜੇ ਉਹ ਸਿੱਖ ਡਰਾਈਵਰ ਹੈ ਤਾਂ ਪਹਿਲਾਂ ਸਿੱਖੀ ਦੇ ਆਲੇ ਦਾਲ ਦੇ ਹਵਾਲੇ ਪੁੱਛਿਆ ਜਾਂਦਾ ਜੀ ਕਿ ਦੇਖੋ ਜੀ ਆਹ ਨੇ ਜੇ ਉਹ ਪੰਜਾਬੀ ਹੈ ਫਿਰ ਪੰਜਾਬੀਆਂ ਦੇ ਆਲੇ ਦਾਲੇ ਕਿਤਾ ਜੀ ਪੰਜਾਬੀ ਡਰਾਈਵਰ ਆਂ ਕਰਦੇ ਨੇ ਫਿਰ ਉਹ ਪੰਜਾਬੀ ਦੇ ਵਿੱਚ ਫਿਰ ਲਹਿੰਦੇ ਪੰਜਾਬ ਵਾਲੇ ਵੀ ਤੇ ਛੜਦੇ ਪੰਜਾਬ ਵਾਲੇ ਵੀ ਆ ਜਾਂਦੇ ਨੇ ਫਿਰ ਜੋ ਭਾਰਤੀ ਹੈ ਜੀ ਫਿਰ ਸਮੁੱਚੇ ਭਾਰਤੀਆਂ ਦਾ ਵਾਪਰ ਆ ਜਾਂਦਾ ਹੁਣ ਉਹ ਭਾਰਤੀ ਦੇ ਨਾਲ ਨਾਲ ਉੱਥੇ ਪ੍ਰਵਾਸੀ ਹੈ ਫਿਰ ਸਮੁੱਚੇ ਪ੍ਰਵਾਸੀ ਟਰੱਕ ਡਰਾਈਵਰਾਂ ਦਾ ਪੈਲੂ ਆ ਜਾਂਦਾ ਇਹ ਇਸ ਤਰ੍ਹਾਂ ਇਹ ਦਾਇਰਾ ਵਧਾਇਆ ਜਾ ਰਿਹਾ ਮਤਲਬ ਡਰਾਈਵਰ ਨੂੰ ਡਰਾਈਵਰ ਦੀ ਗਲਤੀ ਦੇ ਨਾਲ ਨਹੀਂ ਦੇਖਿਆ ਜਾਂਦਾ ਉੱਥੇ ਇਹ ਕਿਹੜੇ ਜ਼ੋਨ ਚੋਂ ਆਉਂਦਾ ਹੈ ਕਿਹੜੇ ਲੋਕਾਂ ਚੋਂ ਆਉਂਦਾ ਹੈ ਕਿਹੜੇ ਭਾਈਚਾਰੇ ਚੋਂ ਆਉਂਦਾ ਹੈ ਕਿਹੜੇ ਮੁਲਕ ਚੋਂ ਆਉਂਦਾ ਹੈ ਹੈ ਕਿਹੜਾ तरीकाਕਾਰ ਹੈ ਫਿਰ ਉਹ ਸਾਰਾ ਇਦਾਰੇ ਚ ਆ ਜਾਂਦਾ ਹੁਣ ਇਹੀ ਹੋ ਰਿਹਾ ਬਕਾਇਦਾ ਤੌਰ ਤੇ ਇੱਕ ਸੰਗੀ ਆਡਿਟ ਹੋਇਆ ਅਮਰੀਕਾ ਦੇ ਵਿੱਚ ਉਸ ਆਡਿਟ ਚ ਖੁਲਾਸਾ ਹੋਇਆ ਕਿ ਡਰਾਈਵਰਾਂ ਨੂੰ ਜਿਹੜੇ ਲਾਇਸੈਂਸ ਜਾਰੀ ਹੋ ਰਹੇ ਨੇ ਉਹਦੇ ਵਿੱਚ ਬਹੁਤ ਬੇਨਿਮੀਆ ਪਈਆਂ ਗਈਆਂ ਹੁਣ ਇਹ ਉੱਥੇ ਦੀ ਨਲੈਕੀ ਦਾ ਸਿਸਟਮ ਦੀ ਨਲੈਕੀ ਦਾ ਇੱਕ ਪਹਿਲੂ ਹੈ ਤੇ ਸਾਡੇ ਵਾਲੇ ਜੁਗਾੜ ਲਾਉਣ ਦੇ ਵਿੱਚ ਮਾਰਨੇ ਤੇ ਰੋਜ਼ਗਾਰ ਲੈਣ ਦੇ ਲਈ ਕੁਝ ਵੀ ਕਰਦੇ ਨੇ ਤੇ ਡਰਾਈਵਰੀ ਪਸੰਦਾ ਕੀਤਾ ਰਿਹਾ ਅਮਰੀਕਾ ਕੈਨੇਡਾ ਦੇ ਵਿੱਚ ਭਾਰਤੀਆਂ ਦਾ ਪੰਜਾਬੀਆਂ ਦਾ ਹੁਣ ਅਮਰੀਕਾ ਚ ਦੋ ਕਟਰਾਵਾ ਪੰਜਾਬੀ ਡਰਾਈਵਰਾਂ ਦੇ ਹਾਲਾ ਨਾਲ ਵਾਪਰੀਆਂ ਦੋ ਭਿਆਨਕ ਸੜਕ ਹਾਦਸੇ ਵਾਪਰੇ ਤੇ 1 ਲੱਖ ਤੋਂ ਜ਼ਿਆਦਾ ਹੁਣ ਪ੍ਰਵਾਸੀ ਡਰਾਈਵਰ ਨਿਸ਼ਾਨੇ ਤੇ ਆ ਗਏ ਨੇ ਸਿਸਟਮ ਦੇ ਆ ਇਸ ਵਾਰ ਮੈਂ ਇਸੇ ਗੱਲ ਤੋਂ ਗੱਲ ਕਰ ਰਿਹਾ ਸੀ ਕਿ ਜਿਹੜੇ ਦੋ ਭਿਆਨਕ ਸੜਕ ਹਾਦਸੇ ਵਾਪਰੇ ਜਿਨ੍ਹਾਂ 6 ਲੋਕਾਂ ਦੀ ਜਾਨ ਗਈ ਹੈ ਤਾਜੀ ਘਟਨਾ ਨੇ ਇੱਕ ਵਾਰ ਫੇਰ ਹੀ ਗੱਲ ਕੇਂਦਰਿਤ ਕੀਤੀ ਤੇ ਕਹਿੰਦੇ 1 ਲੱਖ ਦੇ ਕਰੀਬ ਪ੍ਰਵਾਸੀ ਡਰਾਈਵਰ ਨੇ ਜਿੱਚ ਬਹੁ ਗਿਣਤੀ ਪੰਜਾਬੀ ਭਾਈਚਾਰੇ ਦੇ ਜਾਂ ਉੱਤਰੀ ਭਾਰਤ ਦੇ ਜਾਂ ਫਿਰ ਭਾਰਤ ਦੇ ਤੇ ਉਸ ਤੋਂ ਬਾਅਦ ਬਾਕੀ ਮੁਲਕਾਂ ਦੇ ਵੀ ਨੇ ਸੋ ਕਹਿੰਦੇ ਜੀ ਇਹਨਾਂ ਹਾਸਿਆਂ ਤੋਂ ਬਾਅਦ ਅਮਰੀਕਾ 'ਚ ਇੱਕ ਵਿਆਪਕ ਤੌਰ ਦੇ ਉੱਤੇ ਵੱਡੇ ਪੱਧਰ ਤੇ ਸੰਗੀ ਆਡਿਟ ਹੋਇਆ ਜਿਸ ਚ ਪਾਇਆ ਗਿਆ ਕਿ ਜਿਹੇ ਡਰਾਈਵਰਾਂ ਨੂੰ ਵਪਾਰਕ ਡਰਾਈਵਿੰਗ ਲਾਇਸੈਂਸ ਬੜੀਆਂ ਨਿਯਮਾਂ ਨੂੰ ਛਿੱਕੇ ਟੰਕੇ ਦਿੱਤੇ ਜਾ ਰਹੇ ਨੇ ਤੇ ਜਦੋਂ ਕਿ ਇਹ ਉੱਥੇ ਮਤਲਬ ਜਿਹੜੇ ਗੈਰਕਾਨੂੰਨੀ ਤਰੀਕੇ ਨਾਲ ਗਏ ਹੋਏ ਸੀ ਹੁਣ ਇਹ ਜਿਹ ਗੈਰਕਾਨੂੰਨੀ ਤਰੀਕੇ ਨਾਲ ਇਹੋ ਡਰਾਈਵਰਾਂ ਨੇ ਹਾਦਸਾ ਵਾਪਰਿਆ ਇਹਨਾਂ ਦੀ ਡਰਾਈਵਿੰਗ ਦੌਰਾਨ ਤਾਂ ਜਿਹੜੇ ਕਾਨੂੰਨੀ ਤਰੀਕੇ ਨਾਲ ਗਏ ਨੇ ਹੁਣ ਜਾਂਚ ਪੜਤਾਲ ਉਹਨਾਂ ਦੀ ਵੀ ਹੋਣੀ ਕਿਉਂਕਿ ਉਹ ਪ੍ਰਵਾਸੀ ਡਰਾਈਵਰਾਂ ਦੀ ਜ਼ਿੰਦਗੀ ਤਾਂ ਹੁੰਦੀ ਹੈ ਇਹ ਗੱਲ ਸੋਇੰਦਰ ਰਿਪੋਰਟ ਵਾਲੀਆਂ ਖਬਰਾਂ ਆਪਾਂ ਦਾ ਜ਼ਿਕਰ ਕਰ ਰਹੇ ਹਾਂ ਸੋ ਇਸ ਲਈ ਬਿਨਾ ਦਸਤਾਵੇਜ਼ ਵਾਲੇ ਭਾਰਤੀ ਡਰਾਈਵਰਾਂ ਉੱਪਰ ਕਾਰਵਾਈ ਹੋਣੀ ਤੈ ਹੋ ਗਈ ਹੈ ਉੱਥੇ ਪਰ ਰਿਡਾ ਸੜਕਾ ਹਸੇ ਤੋਂ ਬਾਅਦ ਇਹ ਵੱਡੇ ਖੁਲਾਸੇ ਹੋ ਰਹੇ ਨੇ ਕਿ ਇਹ ਜਾਂਚ ਸ਼ੁਰੂ ਹੋ ਗਈ 1 ਲੱਖ ਦੇ ਕ੍ਰਮ ਡਰਾਈਵਰ ਨਿਸ਼ਾਨੇ ਤੇ ਆ ਸਕਦੇ ਨੇ ਕੈਲੀਫੋਰਨੀਆ ਹਾਸੀਆ ਦੋਸ਼ੀ ਗੈਰ ਕਾਨੂੰਨੀ ਢੰਗ ਨਾਲ ਕਹਿੰਦੇ ਅਮਰੀਕਾ ਪਹੁੰਚਿਆ ਸੀ ਇਸ ਨੂੰ ਉਤਾਰ ਬਣਾ ਕੇ ਹੋਰ ਗੈਰ ਕਾਨੂੰਨੀ ਸਾਰਿਆਂ ਦੇ ਦਸਤਾਵੇਜ਼ ਤਤ ਇਕੱਠੇ ਕੀਤੇ ਜਾ ਰਹੇ ਨੇ ਅਮਰੀਕੀ ਪ੍ਰਸ਼ਾਸਨ ਨੇ ਹੁਣ ਤੱਕ ਕਹਿੰਦੇ ਜੀ ਸਖਤ ਕਦਮ ਚੁੱਕਣੇ ਸ਼ੁਰੂ ਕਰ ਦਿੱਤੇ ਨੇ ਭਾਰਤੀ ਟਰੱਕ ਉੱਥੇ ਕਹਿੰਦੇ ਜੀ ਭੇਸ ਭਾਬ ਵਧਣ ਲੱਗਿਆ ਰੁੱਸਾਪਨ ਪਣਨ ਲੱਗਿਆ ਇਸ ਲਈ ਚਿੰਤਾ ਲਈ ਤਾਂ ਜਦੋਂ ਤੁਸੀਂ ਵਿਦੇਸ਼ ਦੀ ਧਰਤੀ ਤੇ ਹੋ ਤਾਂ ਤੁਸੀਂ ਇਕੱਲੇ ਆਪਣੇ ਆਪ ਦੀ ਆਡੈਂਟੀ ਨਹੀਂ ਤੁਸੀਂ ਆਪਣੇ ਮੋਲਕ ਦਾ ਆਪਣੇ ਭਾਈਚਾਰੇ ਦਾ ਵਿਚੇ ਰਹੋ ਇਸ ਨੂੰ ਧਿਆਨ ਚ ਰੱਖ ਕੇ ਹਰ ਕਦਮ ਪੁੱਟਣ ਦੀ ਲੋੜਾ ਹਾਦਸਾ ਕਿਸੇ ਤੋਂ ਵੀ ਵਾਪਰ ਸਕਦਾ ਪਰ ਉਹਦੇ ਨਾਲੋਂ ਹੁਣ ਮੁਸ਼ਕਲ ਸੱਚੇ ਪਾਈਚਾਰੇ ਦੀ ਵੱਧ ਗਈ ਹੈ ਇਹ ਵੀ ਇੱਕ ਪਹਿਲੂ ਹੈ ਆਉਂਦੇ ਸਮੇਂ ਚ ਇਸ ਤਰ੍ਹਾਂ ਦੀ ਰਿਪੋਰਟ ਦੇ ਅੰਕੜੇ ਹੋਰ ਵਧਣ ਦਾ ਖਾਸਾ ਖੜਾ ਹੋ ਗਿਆ ਤਰੰਤਰਨ ਜਮਿਨੀ ਚੋਣ ਹੁਣ ਪਿੰਡ ਪੂਰੀ ਤਰ੍ਹਾਂ ਭਖ ਗਿਆ ਜੀ ਸਾਰੀ ਸਿਆਸੀ ਜਮਾਤ ਦੇ ਡੇਰੇ ਹੁਣ ਪਰਮਾਨੈਂਟ ਹੀ ਅਗਲੇ 13-14 ਦਿਨ ਤਾਂ ਤਰੰਤਰ ਚੇ ਲਿਖਣਗੇ ਜੇ 11 ਤਰੀਕ ਨੂੰ ਵੋਟਾਂ ਪੈਣੀਆਂ ਨੇ ਤਾਂ ਮਤਲਬ 9 ਤਰੀਕ ਸ਼ਾਮ ਨੂੰ 5 ਵਜੇ ਤੱਕ ਹੁਣ ਸਮੁੱਚੇ ਪੰਜਾਬ ਦੇ ਸਿਆਸੀ ਲੀਡਰਾਂ ਦਾ ਉੱਥੇ ਜਮਾਬੜਾ ਲੱਗਿਆ ਰਹਿਣਾ ਸਾਰਿਆਂ ਨੇ ਆਪੋ ਆਪਣੇ ਉਮੀਦਵਾਰ ਨੂੰ ਸੱਚਾ ਸੁੱਚਾ ਲੋਕ ਸੇ ਵਾਲਾ ਉਮੀਦਵਾਰ ਹਲਕੇ ਦਾ ਚਿੰਤਕ ਲੋਕਾਂ ਚ ਵਿਚਰਨ ਵਾਲਾ ਸਾਰਾ ਕੁਝ ਸਾਬਤ ਕਰਨਾ ਕਿ ਇਹੀ ਦੁੱਤ ਹਾਂ ਤੇ ਆਮ ਆਦਮੀ ਪਾਰਟੀ ਤਾਂ ਪ੍ਰਚਾਰ ਹੀ ਰਹੀ ਹੈ ਕਿ ਵੀ ਜੇ ਕੋਈ ਹੋਰ ਆ ਗਿਆ ਤਾਂ ਨਸ਼ਾ ਵੇਚੂਗਾ ਸਾਡੇ ਵਾਲੇ ਨੂੰ ਜਿਤਾਓ ਅਗਲੇ ਕਹਿੰਦੇ ਪਹਿਲਾਂ ਪਿਛਲੇ ਪਾਸੇੋਂ ਲੜ ਰਿਆ ਸੀ ਹੋਰ ਨਾਲ ਪਾਸੋਂ ਲੜ ਰਿਆ ਸੀ ਜਦ ਤੁਸੀਂ ਆਪਣੇ ਉਮੀਦਵਾਰ ਲਈ ਕਹਿੰਦੇ ਸੀ ਕਿ ਉਹਨੂੰ ਜਿਤਾਓ ਜਦ ਇਹਨੂੰ ਉਧਰ ਰੱਖਦੇ ਸੀ ਹੁਣ ਆਪਣੇ ਕੰਨੀ ਲਿਆ ਪਰ ਮੇਰਾ ਸਵਾਲ ਇਹ ਤੋਂ ਬਕਰ ਹੈ ਮੇਰਾ ਸਵਾਲ ਇਹ ਹੈ ਕਿ ਸਮੁੱਚੀਆਂ ਸਿਆਸੀ ਜਮਾਤ ਤਾਂ ਸਿਆਸੀ ਲੀਡਰਸ਼ਿਪ ਤਾਂ ਸਿਆਸੀ ਧਿਰਾਂ ਤਾਂ ਤਰਨ ਤਰਨ ਪਹੁੰਚ ਗਈਆਂ ਪਰ ਤਰਨ ਤਰਨ ਦੇ ਸਥਾਨਕ ਮੁੱਦੇ ਮੁਸ਼ਕਲਾਂ ਵਾਲੇ ਮੁੱਦੇ ਉਹਨਾਂ ਦੇ ਹਵਾਲੇ ਨਾਲ ਉਹ ਸਾਰੇ ਮੁੱਦੇ ਕਿੱਥੇ ਗਾਇਬ ਹੋ ਗਏ ਜਨਾਬ ਉਸ ਸਰਦੀ ਸੁੱਬੇ ਦੀ ਪੀੜ ਦੀ ਬਾਤ ਕੋਈ ਤਰ ਨਹੀਂ ਪਾਉਂਦੀ ਨਜ਼ਰ ਆ ਰਹੀ ਕੋਈ ਵੀ ਤੇਰ ਉੱਥੇ ਹੜ੍ਹਾਂ ਦੇ ਨੁਕਸਾਨ ਦੇ ਹਵਾਲੇ ਨਾਲ ਰੋਜ਼ਗਾਰ ਦੇ ਹਵਾਲੇ ਨਾਲ ਨਸ਼ੇ ਵਾਲਾ ਏਡਾ ਵੱਡਾ ਮਸਲਾ ਹੈ ਆਰਥਿਕ ਪਹਿਲੂ ਹੈ ਕਿਸਾਨੀ ਮਸਲਾ ਉੱਥੇ ਬਹੁਤ ਵੱਡਾ ਹੈ ਇਨਾ ਸਾਰੇ ਮਸਲਿਆਂ ਦੇ ਉੱਤੇ ਕੋਈ ਚਾਰਜ ਹੋਈ ਨਹੀਂ ਤੇ ਜੇ ਹੈ ਤਾਂ ਭਾਵਨਾਤਮਕ ਖੇਡ ਸਰਕਾਰ ਆਪਣਾ ਦਾ ਖੇਡ ਰਹੀ ਹੈ ਸਰਕਾਰ ਨੂੰ ਜਿਤਾਉਂਗੇ ਤਾਂ ਕੰਮ ਹੋਣਗੇ ਵੋਟਾਂ ਤੋਂ ਪਹਿਲਾਂ ਹੀ ਕੰਮ ਕਰਾ ਲਓ ਅਸੀਂ ਇੱਥੇ ਬੈਠੇ ਆ ਮੈਂ ਜਿਹੜਾ ਕਿ ਅਮਨੀਸ਼ ਸ਼ੋਧਿਆ ਵੀ ਬੈਠ ਗਿਆ ਮੰਤਰੀ ਵੀ ਆ ਗਏ ਮੁੱਖ ਮੰਤਰੀ ਵੀ ਰੋਡ ショਅ ਕੱਢ ਗਏ ਤੇ ਕਾਂਗਰਸ ਆਪਣਾ ਡੂਗ ਡੂਗੀ ਬਿਜਾਰੀ ਦਿਖਾਉਣ ਨੂੰ ਕਿ ਅਸੀਂ ਇਕੱਠੇ ਹੋ ਗਏ ਸੁਖਵੀਰ ਬਾਦਲ ਕਹਿੰਦਾ ਸਭ ਤੋਂ ਪਹਿਲਾਂ ਮੈਂ ਤੁਰਿਆ ਫਿਰ ਰਿਹਾ ਇੱਥੇ ਤੇ ਮੈਂ ਧਰਮੀ ਫੌਜੀਆ ਚੋ ਉਮੀਦਵਾਰ ਲੈ ਕੇ ਆਇਆ ਤੇ ਪੰਥਕ ਤਰ੍ਹਾਂ ਕਹਿੰਦੀ ਆ ਸਾ ਇਕੱਠੀਆਂ ਹੋ ਗੀਆਂ ਜੀ ਬਾਕੀ ਸਿਆਸੀ ਜਮਾਤ ਸਾਰੀਆਂ ਇਕੱਠੀਆਂ ਹੋ ਗਈਆਂ ਜੀ ਉਲਟ ਬਾਦਲ ਤਰਦੇ ਵਾਲੀਆਂ ਜਿਹੜੀਆਂ ਪੰਥਕ ਤਰ੍ਹਾਂ ਨੇ ਕਿ ਲੋ ਜੀ ਇਸ ਲਈ ਸਾਡੇ ਵਾਲੇ ਸਾਰੀਆਂ ਤਰ੍ਹਾਂ ਇਮੋਸ਼ਨਲ ਆਪਣੇ ਆਪ ਨੂੰ ਚੰਗਾ ਦੱਸ ਕੇ ਸੱਚਾ ਦੱਸ ਕੇ ਇਮਾਨਦਾਰ ਦੱਸ ਕੇ ਪਰ ਲੋਕ ਮੁੱਦਿਆਂ ਦੀ ਲੜਾਈ ਇੱਕ ਵੀ ਤਰ ਲੜਦੀ ਉਥੇ ਨਜ਼ਰ ਨਹੀਂ ਆਉਂਦੀ ਸਭ ਤੋਂ بڑا ਸਵਾਲ ਇਹ ਹੈ ਕਿ ਜੇ ਤੁਸੀਂ ਸਥਾਨਕ ਮੁੱਦਿਆਂ ਨੂੰ ਦਰਕਰਨ ਕਰਕੇ ਲੜ ਰਹੇ ਹੋ ਤੇ ਫਿਰ ਲੋਕ ਕੀ ਫੈਸਲਾ ਲੈਣਗੇ ਦੇਖਣਾ ਇਹਦੇ ਵਿੱਚ 227 ਹੈ ਕਿ ਇਹ ਨਤੀਜੇ 227 ਦੇ ਸਰਪਨ ਨੇ ਇਹ ਤਾਂ ਜੀ ਆਉਣ ਵਾਲਾ ਵਕਤ ਦੱਸੂਗਾ ਪਰ ਅਜੇ ਤਾਂ ਫਿਲਹਾਲ ਇਹ ਹੀ ਦੇਖਣ ਵਾਲੀ ਗੱਲ ਹੈ ਕਿ ਤਰਨ ਤਰਨ ਦੇ ਵਿੱਚ ਲੀਡਰ ਪਹੁੰਚ ਗਏ ਤੇ ਮੁਤੇ ਗਾਇਬ ਹੋ ਗਏ ਬਹੁਤ ਬਹੁਤ ਸ਼ੁਕਰੀਆ